ਜੇ ਕੋਈ ਲਗਨ ਲੱਗੀ, ਜੇ ਕਿਸੇ ਦੇ ਅੰਦਰ ਖਿੱਚ ਬਣੀ, ਕੋਈ ਤਾਂਘ ਬਣੀ ਹੈ, ਉਹਨੂੰ ਗੁਰਬਾਣੀ ਵਿੱਚ ਕਿਹਾ ਗਿਆ ਵੀ ਉਹ ਜਿਉਂਦਾ ਹੈ ਜਿਹਦੇ ਅੰਦਰ ਕੋਈ ਖਿੱਚ, ਕੋਈ ਤਾਂਘ। ਬੜੇ ਲੋਕ ਨੇ ਅੱਜ ਜਿਹੜੇ ਮਿਲਦੇ ਹਨ, ਭਲਾ ਜੀ ਆਹ ਰਸਤਾ ਠੀਕ ਹੈ ਜੀ, ਆਹ ਰਸਤਾ ਠੀਕ ਹੈ ਜੀ ਜਿਹੜਾ ਆ ਜੀਸਸ ਵੱਲ ਨੂੰ ਜਾ ਰਿਹਾ, ਕ੍ਰਿਸਚਨ। ਫਿਰ ਦੂਜਾ ਪੁੱਛੂਗਾ ਜੀ ਆਹ ਠੀਕ ਹੈ ਜੀ ਜਿਹੜਾ ਕ੍ਰਿਸ਼ਨ ਜੀ ਵੱਲ ਨੂੰ ਜਾ ਰਿਹਾ, ਆਹ ਠੀਕ ਹੈ ਜੀ ਜਿਹੜਾ ਰਾਮ ਜੀ ਵੱਲ ਨੂੰ ਜਾ ਰਿਹਾ, ਆਹ ਠੀਕ ਹੈ ਜਿਹੜਾ ਜਾ ਰਿਹਾ ਹੈ ਗੁਰੂ ਗੋਬਿੰਦ ਸਿੰਘ ਵੱਲ ਨੂੰ, ਗੁਰੂ ਗ੍ਰੰਥ ਸਾਹਿਬ ਵੱਲ ਨੂੰ, ਆਹ ਠੀਕ ਹੈ ਜੀ ਸਿੱਖਾਂ ਵੱਲ ਨੂੰ ਜਾ ਰਿਹਾ। ਕੋਈ ਇਸਲਾਮ ਵੱਲ ਨੂੰ ਇਸ਼ਾਰੇ ਕਰ, ਹੱਥ ਕਰ ਕਹਿੰਦਾ ਜੀ ਆਹ ਠੀਕ ਹੈ, ਇਹ ਗਲਤ ਤੇ ਨਹੀਂ। ਪਰ ਗੁਰਮੁਖੋ, ਇਹ ਗੱਲ ਯਾਦ ਰੱਖਿਓ, ਆਪਾਂ ਚੁਰਸਤੇ ਦੇ ਵਿੱਚ ਖੜੇ ਆ, ਰਸਤੇ ਪੁੱਛੀ ਜਾਂਦੇ ਆ ਵੀ ਕਿਹੜਾ ਠੀਕ ਹੈ, ਕਿਹੜਾ ਠੀਕ ਹੈ, ਕਿੱਧਰ ਨੂੰ ਜਾਵਾਂ, ਕਿੱਧਰ ਨੂੰ ਜਾਵਾਂ। ਤੁਰੇ ਆਪਾਂ ਇੱਕ ਰਸਤੇ ਵੀ ਨਾ, ਫਿਰ ਸਾਨੂੰ ਪਤਾ ਕਿਵੇਂ ਲੱਗ ਜਾਏਗਾ ਸਹੀ ਤੇ ਗਲਤ ਦਾ? ਆਪਾਂ ਨੂੰ ਤੁਰਨਾ ਪੈਣਾ ਇੱਕ ਰਾਹ ਦੇ ਉੱਤੇ। ਉਹ ਤੂੰ ਕ੍ਰਿਸਚਨ ਦਾ ਹੋ ਜਾ, ਤੂੰ ਜੀਸਸ ਦਾ ਹੀ ਹੋ ਜਾ, ਫਿਰ ਪੂਰਾ ਹੋ। ਤੂੰ ਭਗਵਾਨ ਰਾਮ ਦਾ ਹੋ ਜਾ, ਕ੍ਰਿਸ਼ਨ ਜੀ ਦਾ ਹੋ ਜਾ, ਫਿਰ ਪੂਰਾ ਹੋ। ਫਿਰ ਜੇ ਗੁਰਮਤਿ ਵਾਲੇ ਪਾਸੇ ਆਵੇਂ, ਫਿਰ ਪੂਰਾ ਆ। ਤੇ ਜੇ ਇਸਲਾਮ ਵਾਲੇ ਪਾਸੇ ਕੋਈ ਗਿਆ, ਉਧਰਲੇ ਪਾਸੇ, ਤੇ ਪੂਰਾ ਹੋ। ਭਾਵ ਕਿ ਅੱਧ ਅਧੂਰਾ ਨਾ ਰੱਖੀਏ। ਬੇੜੀਆਂ ਆਪਾਂ ਕਈ ਬਣਾ ਲੈਂਦੇ ਆ, ਉਹਦੇ ਵਿੱਚ ਫਿਰ ਸਾਡੀ ਸਾਧ ਸੰਗਤ ਜਿੰਦ ਅਟਕੀ ਰਹਿੰਦੀ ਹੈ। ਇੱਕ ਪਾਸੇ ਤੁਰੀਏ ਤੇ ਸਹੀ, ਫਿਰ ਮੰਜ਼ਲਾਂ ਵੀ ਮਿਲ ਜਾਂਦੀਆਂ, ਤੁਰ ਕੇ ਤੇ ਵੇਖੀਏ। ਕਹਿਣ ਤੋਂ ਭਾਵ ਹੈ, ਆਪਾਂ ਇਹੀ ਫੈਸਲਾ ਕਰਦੇ ਰਹਿੰਦੇ ਸਾਰੀ ਜ਼ਿੰਦਗੀ, ਕਿਹੜਾ ਰਾਹ ਸਹੀ ਹੈ ਜੀ, ਕਿਹੜਾ ਗਲਤ ਹੈ, ਆਹ ਠੀਕ ਹੈ, ਆਹ ਗਲਤ ਹੈ। ਇਹ ਝਗੜੇ ਕਰਦਿਆਂ ਦੀ ਜ਼ਿੰਦਗੀ ਨਿਕਲ ਗਈ। कुछ आहों में कट गई, कुछ गुनाहों में कट गई, कुछ रोते में कट गई, कुछ सोते में कट गई। मंजिल पे पहुंचने वाले मंजिल पे पहुंच गए, राहें बदलने वालों की राहों में। ਰਾਹਾਂ ਦੇ ਵਿੱਚ ਹੀ ਕਈ ਆਪਣੀ ਜ਼ਿੰਦਗੀ, ਸਾਰੀ ਜ਼ਿੰਦਗੀ ਗੁਜ਼ਾਰ ਦਿੰਦੇ ਨੇ ਰਾਹਾਂ ਦੇ ਵਿੱਚ, ਕਿਸੇ ਪਾਸੇ ਵੀ ਨਹੀਂ ਹੁੰਦੇ, ਕਿਸੇ ਪਾਸੇ ਵੀ ਨਹੀਂ ਹੁੰਦੇ, ਕਿਸੇ ਪਾਸੇ ਦੇ ਵੀ ਪੂਰੇ ਨਹੀਂ ਹੁੰਦੇ। ਸੋ ਸੰਗਤ ਜੀ, ਹਰ ਮਹਾਂਪੁਰਸ਼ ਦਾ ਇੱਕੋ ਇੱਕ ਅਕੀਦਾ ਹੁੰਦਾ ਹੈ, ਇੱਕੋ ਇੱਕ ਮਕਸਦ, ਇੱਕੋ ਇੱਕ ਮਨੋਰਥ ਹੁੰਦਾ ਹੈ, ਭਾਈ ਰੱਬ ਦਾ ਨਾਮ ਜੇ ਮੈਂ ਜਪਿਆ ਤੇ ਬੜਾ ਕੁਝ ਮਿਲਿਆ।
ਪਰ ਝੋਲੀ ਅੱਡੀ ਤੇ ਉਹਦੇ ਵਿੱਚ ਲੋਕਾਂ ਦੇ ਤਾਅਨੇ ਮਿਹਣੇ ਵੀ ਪਹਿਲਾਂ ਪਹਿਲਾਂ ਲੋਕ ਮਾਰਦੇ ਨੇ, ਬੜਾ ਕੁਛ ਕਹਿੰਦੀ ਹੈ ਦੁਨੀਆ, ਪਰ ਜਦੋਂ ਰੱਬ ਦੇ ਨਾਮ ਤੇ ਅਡਿੱਗ ਹੋ ਕੇ ਤੁਰਿਆ ਰਹੂੰਗਾ, ਤੁਰਿਆ ਇੱਕ ਰਸਤੇ ਤੇ ਤੁਰ ਪਿਆ ਨਾ ਜਦੋਂ, ਫਿਰ ਤੈਨੂੰ ਮੰਜ਼ਿਲ ਇੱਕ ਦਿਨ ਜ਼ਰੂਰ ਮਿਲੇਗੀ ਤੇ ਉਸ ਰਾਹ ਦੇ ਉੱਤੇ ਜੈ ਜੈਕਾਰ ਹੋਏਗੀ। ਰਾਹ ਤੇ ਚੱਲਦਿਆਂ ਜ਼ਿੰਦਗੀ ਦੇ ਵਿੱਚ ਕਈ ਕੰਡੇ ਤੇਰੇ ਨਾਲ ਖਹਿਣਗੇ, ਪਰ ਚੇਤਾ ਰੱਖੀਂ, ਤੁਰਦਾ ਰਹੀਂ, ਇੱਕ ਦਿਨ ਤੇਰੇ ਰਸਤੇ ਤੇ ਫੁੱਲ ਵੀ ਆ ਕੇ ਸਲਾਮ ਕਹਿਣਗੇ। ਤੂੰ ਰਾਹ ਤੇ ਤੁਰਿਆ ਰਹੀਂ, ਤੁਰਿਆ ਰਹੀਂ, ਤੇਰੇ ਰਸਤਿਆਂ 'ਚ ਫਿਰ ਕਦੇ ਨਾ ਕਦੇ ਕੰਡੇ ਆਉਣਗੇ, ਕੰਡਿਆਂ ਤੋਂ ਬਾਅਦ ਫੁੱਲ ਵੀ ਆਉਣਗੇ। ਕੰਡਾ ਆ ਗਿਆ, ਫੁੱਲ ਵੀ ਉਹਦੇ ਨਾਲ ਹੀ ਆਉਂਦਾ ਫਿਰ। ਇੱਕ ਦਿਨ ਫੁੱਲ ਵੀ ਆਉਣਗੇ, ਪਰ ਤੁਰੀਏ ਤਾਂ ਗੱਲ ਬਣਦੀ ਹੈ। ਕਿਸੇ ਮਹਾਂਪੁਰਸ਼ਾਂ ਨੇ ਆਪਣੇ ਜੀਵਨ ਦੇ ਵਿੱਚ ਇਹੀ ਸਾਨੂੰ ਸਿੱਖਿਆ ਦਿੱਤੀ, ਇਹੀ ਸੇਧ ਦਿੱਤੀ। ਨਾਮ ਜਪ ਕੇ, ਭਜਨ ਕਰਕੇ, ਬੰਦਗੀ 'ਚ ਬਹਿ ਕੇ, ਚੌਂਕੜੇ 'ਚ ਬਹਿ ਕੇ ਬੜਾ ਕੁਝ ਮਿਲ ਸਕਦਾ ਹੈ, ਜੇ ਰੱਬ ਜੀ ਦੇ ਉੱਤੇ ਭਰੋਸਾ ਰੱਖੀਏ ਨਾ। ਬਾਣੀ 'ਚ ਪੜ੍ਹਦੇ ਆ, ਕਹਿੰਦੇ, ਫਰੀਦਾ ਹਉ ਬਲਿਹਾਰੀ ਤਿਨ ਪੰਖੀਆਂ, ਜੰਗਲ ਜਿਨ੍ਹਾਂ ਵਾਸ। ਕਹਿੰਦੇ, ਓ ਮੂਰਖਾ, ਤੇਰੇ ਨਾਲੋਂ ਪੰਛੀ ਚੰਗੇ, ਜਿਨ੍ਹਾਂ ਦਾ ਜੰਗਲਾਂ ਦੇ ਵਿੱਚ ਵਾਸ ਹੈ। ਤੇਰਾ ਘਰ ਦੇ ਵਿੱਚ ਰਹਿ ਕੇ ਵੀ ਰੱਬ ਤੇ ਭਰੋਸਾ ਨਹੀਂ। ਤੂੰ ਇਹੋ ਜਿਹੇ ਸਾਧੂਆਂ ਫਕੀਰਾਂ ਦੇ ਦਰ ਤੇ ਵੀ ਜਾਵੇਂ ਤੇ ਉਹਨਾਂ ਦੇ ਦਰ ਤੇ ਜਾ ਕੇ ਵੀ ਤੇਰਾ ਕੋਈ ਭਰੋਸਾ ਨਹੀਂ ਬਣਦਾ। ਤੇਰੇ ਨਾਲੋਂ ਪੰਛੀ ਚੰਗੇ, ਜੰਗਲਾਂ 'ਚ ਰਹਿੰਦੇ ਨੇ। ਹਉ ਬਲਿਹਾਰੀ ਤਿਨ ਪੰਖੀਆਂ, ਜੰਗਲ ਜਿਨ੍ਹਾਂ ਵਾਸ, ਕੱਕਰ ਚੁਗਨ ਥਲ ਵਸਨ, ਰੱਬ ਨਾ ਛੋਡਣ ਪਾਸ। ਕਹਿੰਦੇ ਥਲਾਂ ਵਿੱਚ ਰਹਿੰਦੇ ਨੇ, ਕੱਕਰ ਚੁਗਦੇ ਨੇ, ਕੱਕਰ ਚੁਗ ਕੇ ਆਪਣਾ ਪੇਟ ਭਰਦੇ, ਆਪਣਾ ਗੁਜ਼ਾਰਾ ਕਰਦੇ, ਪਰ ਕਹਿੰਦੇ ਰੱਬ ਦੀ ਯਾਦ ਨਹੀਂ ਭੁਲਾਉਂਦੇ, ਰੱਬ ਦੇ ਭਾਣੇ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਰਹਿੰਦੇ ਨੇ। ਉਹਨੂੰ ਸਦਾ ਭਰੋਸੇ ਵਾਲੀ ਨਿਗਾਹ ਨਾਲ ਹੀ ਤੱਕਦੇ ਨੇ ਰੱਬ ਨੂੰ, ਓਨਾ ਕੁ ਹੀ ਛਕਦੇ ਜਿੰਨੀ ਕੁ ਲੋੜ ਹੈ। ਕਿਸੇ ਆਲ੍ਹਣੇ ਨੂੰ ਤੁਸੀਂ ਟੁੱਟਿਆ ਵੇਖੋ, ਵਿੱਚੋਂ ਤੁਹਾਨੂੰ ਉਹਨਾਂ ਦਾ ਭੋਜਨ ਨਹੀਂ ਮਿਲਣਾ, ਉਹਨਾਂ ਦਾ ਖਾਣਾ ਨਹੀਂ ਮਿਲਣਾ। ਆਂਡੇ ਮਿਲ ਜਾਣਗੇ ਕਿਸੇ ਦੇ ਪੰਛੀ ਦੇ ਘੌਂਸਲੇ ਦੇ ਵਿੱਚੋਂ, ਆਲ੍ਹਣੇ ਦੇ ਵਿੱਚੋਂ ਆਂਡੇ ਉਹਨਾਂ ਦੇ ਮਿਲ ਜਾਣਗੇ, ਬੱਚੇ ਹੋ ਸਕਦਾ ਮਿਲ ਜਾਣ, ਪਰ ਖਾਣੇ ਦੇ ਦਾਣੇ ਉਹ ਜਮ੍ਹਾਂ ਕੀਤੇ ਨਹੀਂ ਲੱਭਣੇ। ਉਹਨਾਂ ਦਾ ਭਰੋਸਾ ਹੈ, ਜਿਹਨੇ ਅੱਜ ਦੇ ਦਿੱਤਾ ਉਹ ਸ਼ਾਮਾਂ ਨੂੰ ਵੀ ਦੇਗਾ, ਜਿਹਨੇ ਸ਼ਾਮ ਨੂੰ ਦੇ ਦਿੱਤਾ ਉਹ ਕੱਲ੍ਹ ਨੂੰ ਵੀ ਦੇਗਾ। ਉਹਨਾਂ ਦਾ ਭਰੋਸਾ ਹੈ। ਗਾ ਕੇ ਪੜ੍ਹੀਦਾ ਹੁੰਦਾ ਹੈ। ਕੱਕਰ ਚੁਗਦੇ ਥਲਾਂ ਵਿੱਚ ਵਸਦੇ, ਕੱਕਰ ਚੁਗਦੇ, ਚੁਗਦੇ ਥਲਾਂ ਦੇ ਵਿੱਚ ਵਸਦੇ, ਰੱਬ ਦੀ ਆਸ ਰੱਖਦੇ ਪੰਛੀ, ਪੰਛੀ ਰੱਬ ਦੀ ਆਸ ਰੱਖਦੇ ਪੱਥਰ ਚੁਗਦੇ।
ਚੁਗਦੇ ਥਲਾਂ ਵਿੱਚ ਵਸਦੇ ਪੱਥਰ ਚੁਗਦੇ।
ਚੁਗਦੇ ਥਲਾਂ ਦੇ ਵਿੱਚ ਵਸਦੇ, ਰੱਬ ਦੀ ਆਸ ਰੱਖਦੇ ਪੰਛੀ।
ਪੰਛੀ ਰੱਬ ਦੀ।